ਧਨਾਸਰੀ ਮਹੱਲਾ ਪੰਜਵਾ। ਸ਼ੰਤ ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਸਤਿਗੁਰ ਦੀਨ ਦਿਆਲ।
ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਮੰਜੀ ਸਾਹਿਬ ਦੀਵਾਨ 'ਚ ਸਜੇ ਹੋਏ ਹਨ। ਅੰਮ੍ਰਿਤਸਰ ਸਾਹਿਬ ਵਿੱਚ ਸੰਗਤਾਂ ਨੇ ਬੇਨਤੀ ਕੀਤੀ ਕਿ ਮਹਾਰਾਜ ਪਰਮੇਸ਼ਰ ਦੇ ਤਾਈਂ ਕਿਸ ਪ੍ਰਕਾਰ ਗਾਇਆ ਜਾ ਸਕਦਾ ਹੈ, ਤਾਂ ਸੁਣ ਕੇ ਗੁਰੂ ਮਹਾਰਾਜ ਸਾਹਿਬ ਉਚਾਰਨ ਕਰਦੇ ਹਨ। ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ।
ਸਤਿਗੁਰ
ਧਨਾਸਰੀ ਦੇ ਸੰਤ ਮਹਾਰਾਜ ਜਸ ਰੂਪ ਬਾਣੀ ਉਚਾਰਦੇ ਹਨ।
ਸਤਿਗੁਰ ਦੀਨ ਦਿਆਲ,
ਹੇ ਭਾਈ, ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ, ਸਤਿਗੁਰੂ ਰਾਮਦਾਸ ਮਹਾਰਾਜ ਸਾਹਿਬ ਹੀ ਗਰੀਬਾਂ ਤੇ ਦਿਆਲਤਾ ਕਰਨ ਵਾਲੇ ਹਨ,
ਜਿਸ ਸੰਗ ਹਰ ਗਾਵੀਐ ਜੀਉ।
ਜਿਨ੍ਹਾਂ ਦੀ ਸੰਗਤ 'ਚ ਮਿਲ ਕੇ ਵਾਹਿਗੁਰੂ ਨੂੰ ਗਾਇਆ ਜਾਂਦਾ ਹੈ। ਪਿਆਰੇ ਜੀ,
ਅੰਮ੍ਰਿਤ ਹਰ ਕਾ ਨਾਮ,
ਅਮਰ ਕਰਨ ਵਾਲਾ ਅੰਮ੍ਰਿਤ ਰੂਪ ਪਰਮੇਸ਼ਰ ਦਾ ਨਾਮ ਹੈ। ਗੁਰਮੁਖੋ, ਸਾਧ ਸੰਗਤ ਵਿੱਚ ਮਿਲ ਕੇ ਰਾਵੀਏ ਉਚਾਰਨ ਕਰੀਏ, ਰਾਵੀਏ ਉਸ ਵਿੱਚ ਰਚਨਾ ਕਰੀਏ, ਮਿਲੀਏ।
ਸਾਧ ਸੰਗ ਰਾਵੀਐ ਜੀਉ। ਭਜ ਸੰਗ ਸਾਧੂ ਇਕ ਅਰਾਧੂ,
ਮਹਾਤਮਾ ਦੀ ਸੰਗਤ 'ਚ ਮਿਲ ਕੇ ਇੱਕ ਨੂੰ ਅਰਾਧਦੇ ਰਹੀਏ, ਹਰ ਵਕਤ ਭਜ ਸੇਵਨ ਕਰੀਏ।
ਜਨਮ ਮਰਨ ਦੁਖ ਨਾਸੈ।
ਭਜ ਸੰਗ ਸਾਧੂ ਭਜਨ ਕਰੋ, Kirtan ਮਿਲ ਕੇ ਸੰਗਤ ਸਾਧੂ ਤੇ ਅਤੇ ਮਨ ਕਰਕੇ ਵੀ ਇੱਕ ਦੀ ਆਰਾਧਨਾ ਕਰੋ, ਭਾਵਨਾ ਵਸਾਓ ਦਿਲ 'ਚ।
ਜਨਮ ਮਰਨ ਦੁਖ ਨਾਸੈ।
ਇਸ ਪ੍ਰਕਾਰ ਭਾਈ ਜੰਮਣ ਮਰਨ ਦਾ ਕਹਿ ਕਬੀਰ ਜਾਣੇਗਾ ਸੋਏ ਹਿਰਦੇ ਰਾਮ ਮੁਖ ਰਾਮੈ ਹੋਏ। ਇਉਂ ਜੰਮਣ ਮਰਨ ਦਾ ਦੁੱਖ ਉਹਨਾਂ ਨਾਸ ਹੋ ਜਾਏਗਾ। ਇਹ ਪਿਆਰੇ ਜੀ,
ਧੁਰ ਕਰਮ ਲਿਖਿਆ ਸਾਚ ਸਿੱਖਿਆ,
ਜਿਨ੍ਹਾਂ ਦੇ ਧੁਰੋਂ ਨਿਸ਼ਕਾਮ ਕਰਮ ਮਹਾਰਾਜ ਜੀ ਲਿਖੇ ਪੂਰਬਲੇ ਪੁੰਨਾਂ ਦੇ ਪ੍ਰੇਰੇ ਹੋਏ ਨੇ, ਇਹ ਸੱਚੀ ਸਿੱਖਿਆ ਉਹਨਾਂ ਨੂੰ ਗੁਰਾਂ ਦੀ ਧਾਰਨ ਕੀਤੀ ਹੈ।
ਕੱਟੀ ਜਮ ਕੀ ਫਾਸੈ।
ਉਹਨਾਂ ਦੀ ਇਹ ਸੱਚੀ ਸਿੱਖਿਆ ਦੁਆਰਾ ਜਮਾਂ ਦੀ ਜਿਹੜੀ ਫਾਹੀ ਸੀ ਜੰਮਣ ਮਰਨ ਦੀ, ਉਹ ਕੱਟ ਦਿੱਤੀ, ਮਹਾਰਾਜ ਨੇ ਮੇਟ ਦਿੱਤੀ ਹੈ।
ਭੈ ਭਰਮ ਨਾਠੇ ਛੁੱਟੀ ਗਾਠੇ,
ਜਿਨ੍ਹਾਂ ਦਾ ਭੈ ਸੱਤ ਪ੍ਰਕਾਰ ਦਾ ਨਾਸ ਹੋ ਗਿਆ, ਪੰਜ ਪ੍ਰਕਾਰ ਦਾ ਭਰਮ ਨਾਸ ਹੋ ਗਿਆ, ਚਿਰਜੜ ਗ੍ਰੰਥੀ, ਸੰਸੇ ਗ੍ਰੰਥੀ, ਕਰਮ ਗ੍ਰੰਥੀ ਆਦਿ ਕੇ ਵੀ ਸਭ ਨਾਸ ਹੋ ਛੁੱਟ ਗਈਆਂ ਹਨ। ਜੜ ਚੇਤਨ ਦੀ ਗੰਢ ਹੈ ਜਿਹੜੀ ਚੇਤਨ ਜੋ ਸਤ ਸਤ ਚੇਤਨ ਆਨੰਦ ਰੂਪ ਹੈ, ਉਹ ਪਰਮੇਸ਼ਰ ਦੀ ਸ਼ਕਤੀ ਹੈ। ਮਾਇਆ ਜਿਹੜੀ ਹੈ ਸਤ ਜੜ ਦੁੱਖ ਰੂਪ ਹੈ। ਇਹ ਅਸਗਾ ਅਸੁਸਗਾ ਉਹਦਾ ਸੁਭਾਅ ਇਹਦੇ ਵਿੱਚ ਆ ਗਿਆ ਹੈ ਤੇ ਉਸ ਪਰਮੇਸ਼ਰ ਦੇ ਵਿੱਚ ਕਲਪ ਲਿਆ ਗਿਆਨੀਆਂ ਜੀਆਂ ਨੇ ਕਿ ਇਹ ਸਤਜੜ ਦੁੱਖ ਰੂਪ ਹੀ ਹੈ ਬ੍ਰਹਮ, ਇਹ ਚੇਤਨ ਦੇ ਜੜ ਦੀ ਗੰਢ ਪਈ ਹੋਈ ਹੈ। ਚਿਰਜੜ ਗ੍ਰੰਥੀ, ਸੰਸੇ ਗ੍ਰੰਥੀ, ਪ੍ਰਮਾਣ ਪ੍ਰਮੇਯ ਪਰਜੇ ਆਦਿਕ ਸੰਸੇ ਗ੍ਰੰਥੀ ਹੈ। ਇਸੇ ਪ੍ਰਕਾਰ ਕਰਮ ਗ੍ਰੰਥੀ, ਮੇਰੇ ਜਿਹੜੇ ਕਰਮ ਭੋਗੇ ਬਿਨਾਂ ਨਹੀਂ ਮਿਟਣੇ, ਉਹ ਜਦੋਂ ਮੈਂ ਕਰਮ ਕਰਾਂਗਾ ਉਹ ਕਰਮਾਂ ਦਾ ਫਲ ਭੋਗਣਾ ਪਊ, ਕਰਮਾਂ ਦੀ ਗੰਢ ਪਈ ਹੋਈ ਹੈ। ਇਹ ਇਹ
ਭੈ ਭਰਮ ਨਾਠੇ ਛੁੱਟੀ ਗਾਠੇ।
ਇਹ ਗੰਢ ਚਿਰਜਰ ਗ੍ਰੰਥੀ, ਸੰਸੇ ਗ੍ਰੰਥੀ, ਕਰਮ ਗ੍ਰੰਥੀ ਗੰਢ ਉਹਨਾਂ ਦੀ ਛੁੱਟ ਜਾਂਦੀ, ਵਰਨਾ ਸਰਵਾਂ ਦੀਆਂ ਗੰਢਾਂ ਵੀ ਛੁੱਟ ਜਾਂਦੀਆਂ ਹਨ।
ਜਮ ਪੰਥ ਮੂਲ ਨਾ ਆਵੀਐ।
ਫੇਰ ਜਮਾਂ ਦੇ ਪੰਥ ਰਾਹ ਜਮ ਮਾਰਗ ਵਿੱਚ ਜੇ ਮਾਰਗ ਗਨੇ ਜਾਏ ਨਾ ਕੋਸਾ, ਉਸ ਰਸਤੇ 'ਚ ਜੇ ਲਾਲਚ ਜਗਾਤੀ ਘਾਟ, ਦੂਰ ਰਹੀ ਉਹ ਜਨਤੇ ਬਾਟ, ਉਸ 'ਚ ਮੂਲ ਉੱਕਾ ਹੀ ਕਦਾਚਿਤ ਨਹੀਂ ਆਈਦਾ ਹੈ।
ਬਿਨਵੰਤ ਨਾਨਕ ਧਾਰ ਕਿਰਪਾ,
ਬੇਨਤੀ ਪੂਰਵਕ ਕਹਿੰਦੇ ਹਨ ਸ੍ਰੀ ਗੁਰੂ ਅਰਜਨ ਦੇਵ ਵਾਹਿਗੁਰੂ ਜੀ, ਸਤਿ ਕਿਰਪਾ ਦ੍ਰਿਸ਼ਟੀ ਕਰੋ ਆਪ।
ਸਦਾ ਹਰ ਗੁਣ ਗਾਵੀਐ।
ਸਦਾ ਸਦਾ ਮਹਾਰਾਜ ਹਰੀ ਆਪਦੇ ਗੁਣਾਂ ਨੂੰ ਗਾਉਂਦੇ ਰਹੀਏ ਜੀ।
ਨਿਧਰਿਆ ਧਰ ਏਕ,
ਹੇ ਮਹਾਰਾਜ, ਜਿਨ੍ਹਾਂ ਦੀ ਧਰ ਟੇਕ ਕੋਈ ਨਹੀਂ ਸੰਸਾਰ 'ਚ, ਉਹਨਾਂ ਨੇ ਧਰਿਆਂ ਦੀ ਧਰ ਆਪ ਹੀ ਹੈ, ਆਪ ਨਿਰਾਧਾਰ ਤੇ ਸਾਰਿਆਂ ਦੀ ਇੱਕੋ ਹੀ ਧਰ ਆਸਰਾ ਰੂਪ ਹੈ।
ਨਾਮ ਨਿਰੰਜਨੋ ਜੀਉ।
ਆਪ ਦਾ ਨਾਮ ਨਿਰੰਜਨ ਸੁਧ ਸਰੂਪ ਹੈ। ਪਿਆਰੇ ਜੀ,
ਤੂੰ ਦਾਤਾ ਦਾਤਾਰ,
ਤੂੰ ਦਾਤਾ ਦੇਣ ਵਾਲਾ ਦਾਤਾ, ਕਈਆਂ ਦੇ ਨਾਂ ਹੀ ਦਾਤੇ ਹੁੰਦੇ, ਦਾਤ ਨਹੀਂ ਦੇ ਸਕਦੇ। ਤੂੰ ਧਰਮ ਅਰਥ ਕਾਮ ਮੋਖ ਸਾਰੀਆਂ ਦਾਤਾਂ ਨੂੰ ਦੇਣ ਵਾਲਾ ਦਾਤਾ ਹੈ।
ਸਰਬ ਦੁਖ ਭੰਜਨੋ ਜੀਉ।
ਸਾਰੇ ਜੀਆਂ ਦੇ ਜੰਮਣ ਮਰਨ ਦੇ ਦੁੱਖਾਂ ਨੂੰ ਭੰਨਣ ਵਾਲਾ ਹੈ ਪਿਆਰੇ ਜੀ।
ਦੁਖ ਹਰਤ ਕਰਤਾ ਸੁਖ ਹੈ ਸੁਆਮੀ।
ਇਹ ਦੁੱਖਾਂ ਨੂੰ ਹਰਨ ਵਾਲਾ ਹੈ। ਮਾਤਾ ਜੀ ਇਸ ਪਾਸੇ ਸਿੰਘ ਫੇਰ ਆਉਂਦੇ, ਮੱਥਾ ਟੇਕ ਬਾਹਰ ਛੱਡ ਹੋ ਕੇ ਬਹਿ ਜਾਣੀ ਹੈ ਅੱਗੇ।
ਦੁਖ ਹਰਤ ਕਰਤਾ ਸੁਖ ਹੈ ਸੁਆਮੀ।
ਦੁੱਖਾਂ ਦੇ ਜੰਮਣ ਮਰਨ ਦੇ ਹਰਨ ਵਾਲਾ ਹੈ, ਸਾਰੇ ਜਗਤ ਨੂੰ ਕਰਨ ਵਾਲਾ ਹੈ, ਸਰਬ ਕਾ ਸੁਆਮੀ ਮਾਲਕ ਹੈ।
ਸਰਨ ਸਾਧੂ ਆਇਆ,
ਤੇਰੇ ਸਾਧੂਆਂ ਦੀ ਸ਼ਰਨ ਦੁਆਰਾ ਜਿਹੜਾ ਮਹਾਰਾਜ ਆਪ ਦੀ ਸ਼ਰਨ ਵਿੱਚ ਆਇਆ ਹੈ, ਧੰਨ ਉਹ ਪੁਰਖ ਹੈ।
ਸੰਸਾਰ ਸਾਗਰ ਮਹਾ ਵਿਖੜਾ।
ਇਹ ਸੰਸਾਰ ਦਾ ਸਮੁੰਦਰ ਬੜਾ ਵਿਖੜਾ ਕਠਿਨ ਹੈ ਲੰਘਣਾ।
ਪਲ ਏਕ ਮਾਹਿ ਤਰਾਇਆ,
ਜਿਨ੍ਹਾਂ ਨੂੰ ਮਹਾਰਾਜ ਬਖਸ਼ਿਸ਼ ਕੀਤੀ, ਇੱਕ ਪਲ ਦੇ ਵਿੱਚ ਉਹਨਾਂ ਨੂੰ ਤਰਾ ਦਿੱਤਾ ਹੈ, ਆਪ ਨੂੰ ਨਿਹਾਲ ਕਰ ਦਿੱਤਾ ਹੈ ਪਲਕ ਵਿੱਚ ਕਿਰਪਾ ਦ੍ਰਿਸ਼ਟੀ ਨਾਲ।
ਪੂਰ ਰਹਿਆ ਸਰਬ ਥਾਈ।
ਹੇ ਮਹਾਰਾਜ, ਸਾਰਿਆਂ ਥਾਵਾਂ 'ਚ ਅੱਗ ਪੂਰਨ ਵਿਆਪਕ ਹੋ ਰਿਹਾ ਹੈ।
ਗੁਰ ਗਿਆਨ ਨੇਤਰੀ ਅੰਜਨੋ,
ਆ ਥੋੜ੍ਹੇ ਜਿਹੇ ਸਿੰਘ ਨਾਲ ਨੂੰ ਹੋ ਜਾਓ, ਰਾਹ ਰਵੇ, ਜਿਹੜੇ ਆਉਣ ਵਾਲੇ ਮਗਰੋਂ ਬਹਿ ਜਾ ਕਰਨਗੇ। ਉਰੇ ਬੈਠ ਜਾ ਬਾਬਾ ਭੂਤਨੀ ਵਾਲੇ ਹੋਇਆ ਉਰੇ।
ਪੂਰ ਰਹਿਆ ਸਰਬ ਥਾਈ।
ਸਾਰਿਆਂ ਥਾਵਾਂ 'ਚ ਇਹ ਪਰਮੇਸ਼ਰ ਪੂਰਨ ਹੋ ਰਿਹਾ, ਵਿਆਪਕ ਹੋ ਰਿਹਾ ਹੈ।
ਗੁਰ ਗਿਆਨ ਨੇਤਰੀ ਅੰਜਨੋ,
ਜਿਨ੍ਹਾਂ ਨੂੰ ਗੁਰਾਂ ਦਾ ਗਿਆਨ ਪ੍ਰਾਪਤ ਹੋਇਆ, ਉਹਨਾਂ ਨੂੰ ਮਨ ਬੁੱਧ ਰੂਪੀ ਨੇਤਰਾਂ 'ਚ ਅੰਜਨ ਸੁਰਮਾ ਪਾਇਆ, ਗੁਰ ਗਿਆਨ ਅਪਰੋਖ ਗਿਆਨ ਹੋਇਆ ਉਹਨਾਂ ਨੂੰ।
ਬਿਨਵੰਤ ਨਾਨਕ ਸਦਾ ਸਿਮਰੀ,
ਸ੍ਰੀ ਗੁਰੂ ਸਾਹਿਬ ਜੀ ਕਹਿੰਦੇ ਨੇ, ਬੇਨਤੀ ਪੂਰਵਕ ਸਦਾ ਸੱਚੇ ਪਾਤਸ਼ਾਹ ਆਪ ਦਾ Simran ਕਰੀਏ।
ਸਰਬ ਦੁਖ ਭੈ ਭੰਜਨੋ।
ਸਾਰੇ ਜੰਮਣ ਮਰਨ ਦੇ ਦੁੱਖਾਂ ਨੂੰ ਅਤੇ ਸੱਤ ਪ੍ਰਕਾਰ ਦੇ ਭੈ ਨੂੰ ਆਪ ਭੰਨਣ ਵਾਲੇ ਹੋ।
ਆਪ ਲੀਏ ਲੜ ਲਾਏ।
ਜਿਨ੍ਹਾਂ ਨੂੰ ਆਪਦੀ ਸ਼ਰਨ ਰੂਪੀ ਪੱਲੇ 'ਚ ਉਪਦੇਸ਼ ਰੂਪੀ ਸਾਧ ਸੰਗਤ ਦੇ ਮੇਲ ਰੂਪੀ ਲੜ 'ਚ ਲਾ ਲਿਆ ਹੈ,
ਕਿਰਪਾ ਧਾਰੀਆ ਜੀਉ।
ਉਹਨਾਂ ਤੇ ਮਹਾਰਾਜ ਆਪ ਕਿਰਪਾ ਦ੍ਰਿਸ਼ਟੀ ਕੀਤੀ ਹੈ ਜੀ।
ਮੋਹਿ ਨਿਰਗੁਣ ਨੀਚ ਅਨਾਥ।
ਮੈਂ ਮਹਾਰਾਜ ਸਾਹਿਬ ਸਤ ਸੰਤੋਖ ਆਦਿ ਗੁਣਾਂ ਤੋਂ ਨਿਰਗੁਣ ਹਾਂ ਅਤੇ ਵਿਕਾਰਾਂ ਵਿੱਚ ਲੱਗਾ ਕਰਕੇ ਨੀਚ ਹਾਂ, ਅਣਜਾਣ ਸਰੂਪ ਦੇ ਗਿਆਨ ਤੋਂ ਰਹਿਤ ਹਾਂ।
ਅਗਮ ਅਪਾਰੀਆ ਜੀਉ।
ਤੂੰ ਮਹਾਰਾਜ ਮਨ ਦੇ ਸੰਕਲਪ ਵਿਕਲਪ ਤੋਂ ਅਗੰਮ ਹੈ, ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ ਹੈ ਪਿਆਰੇ ਜੀ।
ਦਇਆਲ ਸਦਾ ਕਿਰਪਾਲ ਸੁਆਮੀ।
ਆਪ ਮਹਾਰਾਜ ਪਿੱਛੇ ਵੀ ਦਿਆਲੂ ਸੀ, ਹੁਣ ਵੀ ਸਦਾ ਕਿਰਪਾਲੂ ਹੈ ਸੁਆਮੀ ਜੀ।
ਨੀਚ ਥਾਪਣ ਹਾਰਿਆ।
ਜਿਹੜੇ ਨੀਚ ਗਰੀਬ ਹੈ ਉਹਨਾਂ ਨੂੰ ਆਪਦਾ ਸਰੂਪ ਦਾ ਗਿਆਨ ਦੇ ਕੇ ਇੱਜ਼ਤ ਕਰਨ ਵਾਲਾ ਹੈ, ਆਪਦੇ ਆਨੰਦ ਦੇ ਵਿੱਚ ਲੀਨ ਕਰਨ ਵਾਲਾ ਹੈ।
ਜੀਅ ਜੰਤ ਸਭ ਵਸ ਤੇਰੈ।
ਜਿੰਨੇ ਜੀ ਮਾਤਰ ਸਾਰੇ ਆਪਦੇ ਵੱਸ। ਇੱਧਰ ਹੋ ਜਾ ਮਸਤਾਨਾ ਥੋੜ੍ਹਾ ਜਿਹਾ, ਉੱਥੇ ਕਿਉਂ ਤਸਵੀਰਾਂ ਹਿਲਾਈ ਜਾਂਦਾ, ਇੰਨੀ ਤਾਂ ਸਮਝ ਕਰ ਲਿਆ ਕਰ, ਇੱਧਰ ਹੋ ਜਾ।
ਜੀਅ ਜੰਤ ਸਭ ਵਸ ਤੇਰੈ।
ਜਿੰਨੇ ਜੀ ਮਾਤਰ ਸਾਰੇ ਆਪਦੇ ਵੱਸ ਅਧੀਨ ਹਨ।
ਸਗਲ ਤੇਰੀ ਸਾਰਿਆ।
ਸਾਰੀਆਂ ਸ੍ਰਿਸ਼ਟੀ ਤੇਰੀ ਸਾਰਿਆ ਸੰਭਾਲ ਹੈ ਸੱਚੇ ਪਾਤਸ਼ਾਹ।
ਆਪ ਲੀਏ ਲੜ
ਮੇਰੀ ਤੋਂ ਕਰ ਰਹੀਆਂ
ਕੇ ਲੜ ਲਾਏ।
ਆਪ ਦੀ ਸ਼ਰਨ ਰੂਪੀ ਲੜ ਪੱਲੇ 'ਚ ਲਾ ਲਿਆ ਹੈ।
ਕਿਰਪਾ ਧਾਰੀਆ ਜੀਉ।
ਆਪ ਜੀ ਨੂੰ ਕਿਰਪਾ ਦ੍ਰਿਸ਼ਟੀ ਜੋ ਕਰਨਾ ਕੀਤੀ ਹੈ ਪਰਮੇਸ਼ਰ।
ਮੋਹਿ ਨਿਰਗੁਣ ਨੀਚ ਅਨਾਥ।
ਮਹਾਰਾਜ ਸਤ ਸੰਤੋਖ ਗੁਣਾਂ ਤੋਂ ਮੈਂ ਹੀਣਾ ਹਾਂ ਅਤੇ ਨੀਚ ਵਕਾਰੀ ਹਾਂ ਅਤੇ ਨਿਰਗੁਣ ਨੀਚ
ਮੋਹਿ ਨਿਰਗੁਣ ਨੀਚ ਅਨਾਥ।
ਅਨਾਥ, ਮੇਰਾ ਕੋਈ ਸੁਆਮੀ ਨਹੀਂ ਆਪ ਤੋਂ ਬਿਨਾਂ।
ਪ੍ਰਭ ਅਗਮ ਅਪਾਰੀਆ ਜੀਉ।
ਹੇ ਪ੍ਰਭੂ, ਮਨ ਦੇ ਸੰਕਲਪਾਂ ਵਿਕਲਪਾਂ ਤੋਂ ਅਗੰਮ ਹੈ, ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ ਹੈ ਤੂੰ ਜੀ।
ਸਦਾ ਦਇਆਲ ਸਦਾ ਕਿਰਪਾਲ ਸੁਆਮੀ।
ਆਪ ਮਹਾਰਾਜ ਪਿੱਛੇ ਵੀ ਦਿਆਲਤਾ ਕਰਨ ਵਾਲੇ ਸੀ, ਹੁਣ ਵੀ ਸਦਾ ਸਦਾ ਕਿਰਪਾਲੂ ਹੈ ਸੁਆਮੀ ਜੀ।
ਨੀਚ ਥਾਪਣ ਹਾਰਿਆ।
ਜਿਹੜੇ ਨੀਚ ਹਨਗੇ ਸੱਚੇ ਪਾਤਸ਼ਾਹ, ਗਰੀਬ ਹਨ, ਗੁਣਾਂ ਤੋਂ ਹੀਣੇ ਹੈ, ਉਹਨਾਂ ਨੂੰ ਵੀ ਸਰੂਪ ਵਿੱਚ ਥਾਪਣ ਹਾਰਿਆ ਇੱਜ਼ਤ ਕਰਨ ਵਾਲਾ ਹੈ ਤੂੰ।
ਜੀਅ ਜੰਤ ਸਭ ਵਸ ਤੇਰੈ।
ਇਹ ਜੀਵ ਮਾਤਰ ਛੋਟੇ ਵੱਡੇ ਸਭ ਆਪਦੇ ਅਧੀਨ ਹਨ ਜੀ।
ਸਗਲ ਤੇਰੀ ਸਾਰਿਆ।
ਸਾਰਿਆਂ ਦੀ ਮਹਾਰਾਜ ਤੇਰੀ ਸੰਭਾਲ ਹੈ, ਸਾਰੇ ਤੇਰੀ ਸੰਭਾਲ 'ਚ ਹੀ ਹਨ, ਸਾਰਿਆਂ ਨੂੰ ਤੇਰੀ ਸਾਰ ਖਬਰ ਹੈ।
ਆਪ ਕਰਤਾ ਆਪ ਭੁਗਤਾ।
ਆਪ ਹੀ ਜਗਤ ਨੂੰ ਰਚਣ ਵਾਲਾ ਹੈ, ਆਪ ਹੀ ਸੱਚੇ ਪਾਤਸ਼ਾਹ ਕਰਤਾ ਹੈ ਤੇ ਆਪ ਹੀ ਪਦਾਰਥਾਂ ਦੇ ਭੋਗ ਦੇ ਦੇਣ ਵਾਲਾ, ਜੀਆਂ ਦੀ ਪਰਾਲਬਧ ਦੁਆਰਾ ਪਦਾਰਥ ਦੇਣ ਵਾਲਾ ਹੈ। ਆਪ ਕਰਤਾ, ਆਪ ਹੀ ਸੱਚੇ ਪਾਤਸ਼ਾਹ ਕਰਤਾ ਅਭਿਆਸ ਕਰਨ ਵਾਲਾ ਹੈ, ਆਪ ਹੀ ਜੀਵਨ ਮੁਕਤ ਹੋ ਕੇ ਆਪਣੇ ਬ੍ਰਹਮਾਨੰਦ ਨੂੰ ਭੋਗਣ ਵਾਲਾ ਹੈ।
ਆਪ ਸਗਲ ਵਿਚਾਰੀਆ।
ਆਪ ਹੀ ਆਪਣੇ ਸਰੂਪ ਦਾ ਤੱਤਵੇਤਾ ਹੋ ਕੇ ਵਿਚਾਰੀਆ ਨਿਰਣਾ ਕਰਨ ਵਾਲਾ ਹੈ।
ਬਿਨਵੰਤ ਨਾਨਕ ਗੁਣ ਗਾਏ ਜੀਵਾ।
ਸ੍ਰੀ ਗੁਰੂ ਸਾਹਿਬ ਜੀ ਬੇਨਤੀ ਪੂਰਵਕ ਕਹਿੰਦੇ, ਮਹਾਰਾਜ ਆਪਦੇ ਗੁਣ ਗਾ ਕੇ ਜਿਉਂਦੇ ਹੋਵੀਏ।
ਹਰ ਜਪ ਜਪੋ ਬਨਵਾਰੀਆ।
ਹੇ ਹਰੀ, ਸੰਸਾਰ ਬਾਗ ਦੇ ਵਾਲੀ, ਆਪਦੇ ਜਾਪ ਨੂੰ ਜਪ ਜਪਦੇ ਹਰ ਵਕਤ ਜਾਪ ਨੂੰ ਜਪਦੇ ਰਹੀਏ।
ਤੇਰਾ ਦਰਸ ਅਪਾਰ।
ਆਪ ਦਾ ਦਰਸ਼ਨ ਜਿਹੜਾ ਹੈ ਇਹ ਵੀ ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ ਹੈ।
ਨਾਮ ਅਮੂਲਈ ਜੀਉ।
ਆਪ ਦਾ ਨਾਮ ਵੀ ਮਹਾਰਾਜ ਕਿਤੋਂ ਮੁੱਲ ਨਹੀਂ ਮਿਲਦਾ, ਅਮੋਲਕ ਨਾਮ ਹੈ ਇਹ ਪਰਮੇਸ਼ਰ ਜੀ।
ਨਿਤ ਜਪਹਿ ਤੇਰੇ ਦਾਸ।
ਆਪ ਦੇ ਜਿਹੜੇ ਸੇਵਕ ਨਿਤਾ ਪ੍ਰਤੀ ਮਹਾਰਾਜ ਜਾਪ ਕਰਦੇ ਹਨ।
ਪੁਰਖ ਅਤੁਲਈ ਜੀਉ।
ਹੇ ਪੂਰਨ ਸੱਚੇ ਪਾਤਸ਼ਾਹ, ਤੋਲਣ ਮਾਪਣ ਤੋਂ ਰਹਿਤ ਬੁੱਧੀ ਰੂਪੀ ਤਰਾਜੂ ਕਰਕੇ ਸ਼ਾਸਤਰ ਪ੍ਰਮਾਣ ਬੱਟੇ ਕਰਕੇ ਤੋਲਿਆ ਨਹੀਂ ਜਾਂਦਾ, ਐਸਾ ਪੂਰਨ ਹੈ।
ਸੰਤ ਰਸਨ ਬੂਠਾ ਆਪ ਤੂਠਾ।
ਜਿਨ੍ਹਾਂ ਸੰਤਾਂ ਤੇ ਆਪ ਪ੍ਰਸੰਨ ਹੋਇਆ, ਉਹਨਾਂ ਸੰਤਾਂ ਦੀ ਰਸਨਾ ਤੇ ਆਪ ਵਸਿਆ, ਹਰ ਵਕਤ Simran ਕਰਦੇ ਆ।
ਹਰ ਰਸ ਹੈ ਸੇਈ ਮਾਤਿਆ।
ਉਹ ਹਰੀ ਤੇਰੇ ਰਸ ਪ੍ਰੇਮ ਵਿੱਚ ਹਰ ਵਕਤ ਮਸਤ ਰਹਿੰਦੇ ਆ, ਉਹਨਾਂ ਦੇ ਜੀਵਨ ਹਨ।
ਗੁਰ ਚਰਨ ਲਾਗੇ ਮਹਾ ਭਾਗੇ।
ਸਤਿਗੁਰਾਂ ਦੇ ਚਰਨਾਂ ਨਾਲ ਜਿਹੜੇ ਲਾਗੇ ਹੈ, ਉਹਨਾਂ ਦੇ ਬਹੁਤ ਵੱਡੇ ਭਾਗ ਹਨ।
ਸਦਾ ਅਨਦਿਨ ਜਾਗਿਆ।
ਸਦਾ ਰਾਤ ਦਿਨ ਗਿਆਨ ਅਵਸਥਾ 'ਚ ਉਹਨਾਂ ਦਾ ਮਨ ਜਾਗ ਪਿਆ ਹੈ।
ਸਦ ਸਦਾ ਸਿਮਰਤਬ ਸੁਆਮੀ।
ਸਦਾ ਸਦਾ Simran ਕਰਦੇ ਆ। ਸਿਮਰਤਬ ਅਬ ਜੋ ਅਵਿਨਾਸੀ ਸੁਆਮੀ ਹੈ, ਉਹਦਾ ਸਦਾ ਸਦਾ Simran ਕਰਦੇ ਹਨ।
ਸਾਸ ਸਾਸ ਗੁਣ ਬੋਲਈ।
ਸਵਾਸ ਸਵਾਸ ਸੱਚੇ ਪਾਤਸ਼ਾਹ ਦੇ ਗੁਣਾਂ ਦਾ ਬੋਲਣ ਉਚਾਰਨਾ ਕਰਦੇ ਹਨ।
ਬਿਨਵੰਤ ਨਾਨਕ ਧੂਰ ਸਾਧੂ।
ਬੇਨਤੀ ਪੂਰਵਕ ਕਹਿੰਦੇ ਹਾਂ, ਸੰਤਾਂ ਮਹਾਂਪੁਰਖਾਂ ਦੀ ਜਿਹੜੀ ਧੂੜ ਹੈ, ਪਰਮੇਸ਼ਰ ਦਾ ਜਿਹੜਾ ਨਾਮ ਹੈ ਅਮੋਲਕ ਹੈ ਅੰਤਰਜਾਮੀ ਦਾ।
ਨਾਮ ਪ੍ਰਭੂ ਅਮੂਲਈ।